ਸੋ ਵੀਰੋ, ਮੈਂ ਇਹੀ ਕਹਿਣਾ ਕਿ ਜਦੋਂ ਮੈਂ ਫਾਈਲਾਂ ਫਰੋਲੀਆਂ, ਦਲਿਤਾਂ ਨੇ ਦਲਿਤਾਂ ਨੂੰ ਖਾਧਾ। ਇਹ ਕਿਵੇਂ ਖਾ ਗਏ ਵੀ? ਇੱਕ ਨਾ ਵਜ਼ੀਫੇ ਹੁੰਦੇ ਆ ਦੋ, ਇੱਕ ਇੱਕ ਨੂੰ ਕਹਿੰਦੇ ਆ ਪ੍ਰੀ ਮੈਟ੍ਰਿਕ, ਇੱਕ ਨੂੰ ਕਹਿੰਦੇ ਆ ਪੋਸਟ ਮੈਟ੍ਰਿਕ। ਸੈਂਟਰ ਸਰਕਾਰ ਦਿੰਦੀ ਆ ਉਹ, ਉਹਦੇ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਹੈ। ਤੀਹ ਪਰਸੈਂਟ ਪੰਜਾਬ ਸਰਕਾਰ ਪਾਉਂਦੀ ਹੈ, ਸੱਤਰ ਪੈਸੇ ਉਹ ਪਾਉਂਦੇ ਆ। ਜੇ ਤੀਹ ਨਾ ਪਾਓ ਤਾਂ ਉਹ ਸੱਤਰ ਦਿੰਦੇ ਨਹੀਂ, ਜਾਂ ਫਿਰ ਸੱਤਰ ਵਾਪਸ ਚਲੇ ਜਾਂਦੇ ਨੇ। ਇਹਨਾਂ ਨੇ ਕੀ ਕੀਤਾ? ਉਹਨਾਂ ਕਹਿਤਾ ਵੀ ਤੀਹ ਪਾ ਦਿੰਨੇ ਆ ਜੀ, ਉਹਨਾਂ ਤੋਂ ਸੱਤਰ ਮੰਗਾ ਕੇ ਉਹਨਾਂ ਵਾਲੇ ਸੱਤਰ ਹੀ ਖਾ ਗਏ। ਆਪਦੇ ਵਾਲੇ ਤਾਂ ਪਾਉਣੇ ਕੀ ਸੀ, ਉਹਨਾਂ ਵਾਲੇ ਸੱਤਰ ਖਾ ਗਏ। ਉਹ ਕਹਿੰਦੇ ਵਾਪਸ ਦਿਓ, ਕਹਿੰਦੇ ਉਹ ਤਾਂ ਖਾ ਗਏ। Dharamsout ਹੋਰੀਂ ਫੜਿਆ ਬੰਦਾ ਜੀ, ਵਿਜੀਲੈਂਸ ਭੇਜ ਕੇ ਫੜਿਆ ਸਵੇਰੇ ਚਾਰ ਵਜੇ। ਜੰਗਲਾਤ ਮਹਿਕਮੇ ਦਾ ਮੰਤਰੀ ਸੀ, ਜੰਗਲ ਹੀ ਖਾ ਗਿਆ। ਬੂਟੇ ਲਾਉਣ ਦੇ ਪੈਸੇ ਅੱਡ, ਬੂਟਾ ਵਢਾਉਣ ਦੇ ਪੈਸੇ ਅੱਡ। ਮੈਂ ਕਿਹਾ ਫੜੋ ਓਏ, ਫੜੋ ਯਾਰ। ਇਹੋ ਜਿਹੇ ਪੋਸਟ ਮੈਟ੍ਰਿਕ, ਪ੍ਰੀ ਮੈਟ੍ਰਿਕ ਤੁਹਾਡੇ ਆਪਣੇ ਸਮਾਜ ਦੇ ਬੰਦੇ ਤੁਹਾਡੇ ਆਪਣੇ ਸਮਾਜ ਨੂੰ ਖਾ ਗਏ। ਦੁੱਖ ਇਸ ਗੱਲ ਦਾ ਹੁੰਦਾ, ਇੱਕ ਲੋਹੇ ਦੀ ਤੇ ਸੋਨੇ ਦੀ ਦੁਕਾਨ ਸਾਹਮਣੇ ਸਾਹਮਣੇ ਸੀ ਬਾਜ਼ਾਰ 'ਚ। ਇੱਕ ਦਿਨ ਲੋਹੇ ਨੇ ਸੋਨੇ ਨੂੰ ਲਾਂਭਾ ਦਿੱਤਾ। ਦੋਨੇ ਇਕੱਠੇ ਬੈਠੇ, ਸੋਨਾ ਤੇ ਲੋਹਾ। ਸੋਨੇ ਨੇ ਲੋਹੇ ਨੂੰ ਕਿਹਾ, ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ। ਜਦੋਂ ਮੇਰੇ ਹਥੌੜਾ ਵੱਜਦਾ ਮੇਰੀ ਕਦੇ ਆਵਾਜ਼ ਆਈ ਹੈ? ਜਦੋਂ ਤੇਰੇ ਹਥੌੜਾ ਵੱਜਦਾ ਸਾਰੇ ਬਾਜ਼ਾਰ 'ਚ ਪਤਾ ਲੱਗਦਾ, ਯਾਰ ਐਡੀਆਂ ਚੀਕਾਂ ਮਾਰਦਾ ਤੂੰ। ਲੋਹਾ ਕਹਿੰਦਾ, ਮਿੱਤਰਾ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ। ਤੇਰੇ ਹਥੌੜਾ ਲੋਹੇ ਦਾ ਵੱਜਦਾ, ਤੂੰ ਸੋਨਾ ਹੈ ਤੇ ਲੋਹਾ ਤੇਰੇ ਵਾਸਤੇ ਸ਼ਰੀਕ ਹੈ। ਸ਼ਰੀਕਾਂ ਨੇ ਤਾਂ ਕੁੱਟਣਾ ਹੀ ਹੁੰਦਾ ਹੈ। ਸ਼ਰੀਕ ਤਾਂ ਜੰਮੇ ਹੀ ਕੁੱਟਣ ਵਾਸਤੇ ਨੇ, ਮਾਰਨ ਵਾਸਤੇ ਨੇ। ਉਹ ਜਦੋਂ ਤੇਰੀ ਤੈਨੂੰ ਤੇਰਾ ਹੌਲੀ ਹੌਲੀ ਆਵਾਜ਼ ਆਉਂਦੀ ਹੈ। ਮੈਨੂੰ ਦੁੱਖ ਇਸ ਗੱਲ ਦਾ ਓਏ, ਮੇਰੀਆਂ ਚੀਕਾਂ ਤਾਂ ਜ਼ਿਆਦਾ ਨਿਕਲਦੀਆਂ ਨੇ, ਮੈਨੂੰ ਮੇਰੇ ਆਪਦੇ ਕੁੱਟਦੇ ਨੇ। ਲੋਹੇ ਦਾ ਹੀ ਹਥੌੜਾ, ਲੋਹੇ ਹੀ ਕੁੱਟਦਾ। ਜਦੋਂ ਬੰਦਿਆਂ ਨੂੰ ਲੁੱਟਦੇ ਨੇ ਨਾ, ਦੁੱਖ ਉਦੋਂ ਜ਼ਿਆਦਾ ਹੁੰਦਾ। ਅੰਗਰੇਜ਼ਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਮੁਗਲਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਦੁੱਖ ਉਦੋਂ ਹੁੰਦਾ ਜਦੋਂ ਸਾਡੇ ਵਾਲੇ ਆ ਆ ਵੀਹ ਕਿਲੋਮੀਟਰ ਤੇ ਪਿੰਡ ਆ, ਆ ਲੁੱਟਦੇ ਨੇ ਜਦੋਂ ਆ ਬਾਦਲ ਕੇ, ਦੁੱਖ ਉਦੋਂ ਹੁੰਦਾ। ਸਾਡੇ ਘਰਾਂ ਦੀਆਂ ਛੰਨਾਂ ਢਹਿ ਗਈਆਂ ਯਾਰ, ਸਾਡੇ ਘਰ ਚਿਉਣ ਲੱਗ ਗਏ। ਗੰਗਾ ਨਗਰ ਮੀਂਹ ਪੈਂਦਾ, ਛੱਤ ਸਾਡੀ ਡਿੱਗ ਪੈਂਦੀ ਹੈ। ਇਹ ਸਾਡੇ ਘਰ ਨੇ। ਰਾਜ ਤੁਸੀਂ ਕੀਤਾ, ਪੰਜ ਵਾਰੀ ਮੁੱਖ ਮੰਤਰੀ ਰਹੇ ਹੋ, ਤੇ ਤੁਹਾਡੇ ਘਰ ਦੇਖੋ, ਗਲਤੀ ਨਾਲ ਕਾਂ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ, ਤਿਲਕ ਜਾਂਦਾ ਕਾਂ। ਉਹ ਉੱਥੋਂ ਇਟਲੀ ਤੋਂ ਲਿਆ ਕੇ ਲਾਂਦਾ, ਮਾਰਬਲ ਲਾਇਆ ਹੋਇਆ।